ਦੇਖੀ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਕੱਲ੍ਹ ਇੱਕ ਵੀਰ, ਮਸੀਹ ਵੀਰ, ਮਸੀਹ ਭਾਈ, 22 ਸਾਲ ਦਾ ਮੁੰਡਾ, ਜਿਹਦਾ ਦੋਸਤਾਂ ਨੇ ਉਹਨੂੰ ਘਰੋਂ ਨਹਾਉਣ ਦੇ ਬਹਾਨੇ ਲਿਜਾ ਕੇ ਕਿ ਆਇਆ ਨਹਿਰ 'ਤੇ ਨਹਾਉਂਦੇ ਹਾਂ, ਅਤੇ ਉਹਦਾ ਮਰਡਰ ਕਰ ਦਿੱਤਾ ਗਿਆ ਤਿੰਨ ਚਾਰ ਮੁੰਡਿਆਂ ਦੇ ਵੱਲੋਂ, ਜਿਹਦੇ ਵਿੱਚੋਂ ਦੋ ਤਾਂ ਫੜੇ ਗਏ ਆ ਅਤੇ ਇੱਕ ਮੁੰਡਾ ਜਿਹੜਾ ਫਰਾਰ ਆ, ਫੌਰਨ ਭੱਜ ਗਿਆ ਹੈ, ਵਿਦੇਸ਼ ਭੱਜ ਗਿਆ ਹੈ, ਉਹ ਵੀ ਜਲਦੀ ਫੜਿਆ ਜਾਏਗਾ।
ਹਾਂਜੀ।
ਕਦੋਂ ਦੀ ਘਟਨਾ ਵਾਪਰੀ?
ਸਾਡੇ 12 ਤਰੀਕ ਦੀ।
ਪਿਛਲੇ ਮਹੀਨੇ ਦੀ 12 ਤਰੀਕ ਦੀ।
ਹਾਂਜੀ, ਤੇ ਸਾਨੂੰ ਕੁਛ ਨਹੀਂ ਲੈਣਾ ਦੇਣਾ।
ਕੋਈ ਝਗੜਾ ਸੀ ਪੁਰਾਣਾ ਕੋਈ ਰੰਜਿਸ਼?
ਨਾ, ਕੋਈ ਝਗੜਾ ਨਹੀਂ ਸਾਡੇ ਨਾਲ। ਜੇ ਹੁੰਦਾ ਵੀ ਤੇ ਦੱਸ ਹੀ ਦੇਣਾ ਸੀ ਮੇਰੇ ਬੇਟੇ ਨੇ।
ਜਿਹੜੇ ਬੰਦੇ ਨੇ ਖੜਿਆ ਇਹਨੂੰ ਨਾਲ, ਉਹ ਪਹਿਲਾਂ ਵੀ ਤੁਹਾਡੇ ਘਰੇ ਆਉਂਦਾ ਸੀ?
ਹਾਂਜੀ, ਉਹ ਮਾਸੀ ਮਾਸੀ ਕਰਦੇ ਸੀ ਤੇ ਇੱਥੇ ਰਹਿੰਦੇ ਸੀ, ਕੋਈ ਗੱਲਬਾਤ ਨਹੀਂ ਸੀ ਉਹਨਾਂ ਨਾਲ ਸਾਡੀ।
ਬੜਾ ਦੁੱਖ ਵਾਲੀ ਖਬਰ ਸੀਗੀ ਕਿ ਮਸੀਹ ਪਰਿਵਾਰ ਦੇ ਨਾਲ ਇੱਦਾਂ ਹੋਇਆ। ਅਤੇ ਫਿਰ ਤੁਹਾਨੂੰ ਇੱਕ ਗੱਲ ਤਾਂ ਪਤਾ ਹੀ ਆ, ਜਿੱਥੇ ਭਾਰੀ ਪੈਂਦੀ ਆ ਉੱਥੇ ਹੋਰ ਕੋਈ ਖੜ੍ਹੇ ਨਾ ਖੜ੍ਹੇ, ਅਪੋਸਟਲ ਅੰਕੁਰ ਨਰੂਲਾ ਮੂਹਰੇ ਖੜ੍ਹੇ ਹੁੰਦੇ ਆ। ਇਹ ਪਹਿਲਾਂ ਤੁਸੀਂ ਪਿਛਲੇ ਕਈ ਸਾਲਾਂ ਤੋਂ ਤੁਸੀਂ ਦੇਖਦੇ ਆ ਰਹੇ ਹੋਗੇ। ਪਿਛੇ ਉਹ ਵੀਡੀਓ ਤੁਸੀਂ, ਆਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਣੀ, ਜਿਨ੍ਹਾਂ ਨੇ ਨਹੀਂ ਦੇਖੀ ਇੱਕ ਵਾਰੀ ਜ਼ਰੂਰ ਚੈੱਕ ਕਰਕੇ ਦੇਖ ਲਿਓ। ਇਹ 'ਚ ਪੂਰੇ ਭੇਤ, ਪੂਰੇ ਉਹ ਰਾਜ ਖੋਲ੍ਹੇ ਹੋਏ ਨੇ, ਪੂਰੇ ਰਾਜ ਤੇ ਪੂਰੇ ਭੇਤ ਖੋਲ੍ਹੇ ਹੋਏ ਨੇ, ਕਿੱਦਾਂ ਅਪੋਸਟਲ ਅੰਕੁਰ ਨਰੂਲਾ 2010 ਤੋਂ 11 ਤੋਂ ਜਿਹੜੇ ਉਹਨਾਂ ਨੇ ਤੁਹਾਨੂੰ ਨਹੀਂ ਪਤਾ ਉਸ ਵੀਡੀਓ 'ਚ ਦੱਸੀਆਂ ਹੋਈਆਂ। ਅਪੋਸਟਲ ਅੰਕੁਰ ਨਰੂਲਾ ਜੀ ਦੇ ਗਹਿਰੇ ਭੇਤ ਦੱਸੇ ਹੋਏ ਨੇ, ਗਹਿਰੇ ਰਾਜ਼ ਜਿਹੜੇ ਤੁਹਾਨੂੰ ਤਾਂ ਹਾਲੇ ਤੱਕ ਨਹੀਂ ਪਤਾ, ਉਹ ਇਸ ਵੀਡੀਓ 'ਚ ਖੋਲ੍ਹੇ ਹੋਏ ਨੇ। ਇਸ ਵੀਡੀਓ ਨੂੰ ਜਾ ਕੇ ਜ਼ਰੂਰ ਦੇਖ ਲਓ ਅਤੇ ਚੈਨਲ 'ਤੇ ਪਈ ਹੈ, ਉਸ ਵੀਡੀਓ ਨੂੰ ਜਾ ਕੇ ਜ਼ਰੂਰ ਦੇਖ ਲਓ, ਚੈੱਕ ਕਰ ਲਓ। ਅਤੇ ਤੁਹਾਨੂੰ ਦੱਸਦਾ ਕਿ ਜਦੋਂ ਅਪੋਸਟਲ ਜੀ ਰਾਤ ਉਹਨਾਂ ਦੇ ਮੂਹਰੇ ਉਹ ਵੀਡੀਓ ਆ ਗਈ ਕਿਤੇ ਕਿ ਉਹ ਯਾਰ ਆਪਣਾ ਇੱਕ ਮਸੀਹ ਵੀਰ ਆ, ਕੋਈ ਵੀ ਹੋਵੇ ਭਾਵੇਂ, ਜ਼ਰੂਰੀ ਮਸੀਹ ਨਹੀਂ ਹੁੰਦਾ, ਅਤੇ ਉਹਨਾਂ ਨੂੰ ਪਤਾ ਲੱਗਾ ਕਿ ਯਾਰ ਮੁੰਡੇ ਨੂੰ ਮਾਰ ਦਿੱਤਾ ਹੈ ਨਾ, ਇੱਕ ਮਸੀਹ ਵੀਰ ਨੂੰ ਮਾਰ ਦਿੱਤਾ। ਅਤੇ ਉਹਨਾਂ ਨੇ ਅੱਜ ਸਵੇਰੇ ਹੀ ਉਹਦੇ ਪਰਿਵਾਰ ਨੂੰ ਇੱਥੇ ਬੁਲਾਇਆ, ਚਰਚ ਦੇ ਵਿੱਚ ਬੁਲਾਇਆ।
ਮੇਰਾ ਇਹ ਸੋਚਣਾ ਸੀਗਾ ਜਦੋਂ ਮੈਂ ਰਾਤੀ ਤੁਹਾਡੀ ਵੀਡੀਓ ਦੇਖੀ, ਹੁਣ ਇਕੱਲੇ ਮਾਤਾ ਜੀ ਰਹਿ ਗਏ ਤੇ ਇਹਨਾਂ ਦੇ ਦੋ ਕੁੜੀਆਂ ਉਹ ਆਪਣੇ ਘਰ ਵਿਆਹੀਆਂ ਗਈਆਂ।
ਹਾਂਜੀ। ਹਾਂਜੀ।
ਚਲੋ ਮੁੰਡਾ ਤਾਂ ਗਿਆ, ਚਲੋ ਬੇਟਾ ਚਲਾ ਗਿਆ ਉਹਨਾਂ ਦਾ, ਉਹਨੂੰ ਤਾਂ ਆਪਾਂ ਵਾਪਸ ਨਹੀਂ ਲਿਆ ਸਕਦੇ, ਪਰ ਅਪੋਸਟਲ ਜੀ ਦੇ ਵੱਲੋਂ ਜਿਹੜਾ ਕਿ ਉਹਨਾਂ ਦੀ ਮਾਤਾ ਜੀ ਦਾ ਜ਼ਿੰਦਗੀ ਭਰ ਦਾ ਰਾਸ਼ਨ ਲਾ ਦਿੱਤਾ ਗਿਆ।
ਲਾਈਫ ਟਾਈਮ ਰਾਸ਼ਨ ਤੁਹਾਨੂੰ ਚਰਚ ਵਿੱਚੋਂ ਲੱਗ ਜਾਏਗਾ।
ਹਾਂਜੀ।
ਸਾਰੀ ਉਮਰ ਦੇ ਲਈ, ਜਦ ਤੱਕ ਸਵਰਗੋਂ ਟਿਕਟ ਤੁਹਾਡੀ ਨਹੀਂ ਆਉਂਦੀ, ਤਦ ਤੱਕ ਰਾਸ਼ਨ ਲੱਗਾ ਹੀ ਰਹੂਗਾ।
ਹਾਲੇਲੂਇਆ। ਹਾਲੇਲੂਇਆ।
ਅਤੇ ਕਿਉਂਕਿ ਉਹ ਇਕੱਲਾ ਇਕੱਲਾ ਮੁੰਡਾ ਉਹ ਪਰਿਵਾਰ ਦਾ ਕਮਾਉਣ ਵਾਲਾ ਸੀਗਾ, 22 ਸਾਲ ਦਾ ਮੁੰਡਾ, ਅਤੇ ਜਿਹਨੂੰ ਦੋਸਤਾਂ ਦੇ ਵੱਲੋਂ ਹੀ ਲਿਜਾ ਕੇ ਬਾਹਰ ਮਾਰ ਦਿੱਤਾ ਗਿਆ। ਅਤੇ ਅਪੋਸਟਲ ਜੀ ਵੱਲੋਂ ਅੱਜ ਉਸ ਫੈਮਿਲੀ ਨੂੰ ਬੁਲਾਇਆ ਗਿਆ, ਉਸ ਮਾਤਾ ਨੂੰ ਮਿਲਿਆ ਗਿਆ, ਅਤੇ ਉਹਦਾ ਲਾਈਫ ਟਾਈਮ ਦਾ ਜਿਹੜਾ ਰਾਸ਼ਨ ਉਹਦੇ ਪਰਿਵਾਰ ਦਾ ਲਾਇਆ ਗਿਆ। 4 ਲੱਖ ਰੁਪਇਆ ਉਹਨਾਂ ਦੇ ਵੱਲੋਂ ਦਿੱਤਾ ਗਿਆ, 3 ਲੱਖ ਰੁਪਇਆ ਚਰਚ ਨੇ ਦਿੱਤਾ, 1 ਲੱਖ ਰੁਪਇਆ ਅਪੋਸਟਲ ਜੀ ਨੇ ਆਪਣੇ ਕੋਲੋਂ ਦਿੱਤਾ ਉਹਨਾਂ ਨੂੰ। ਅਤੇ
3 ਲੱਖ ਰੁਪਈਆ ਚਰਚ ਦੇਗੀ, 1 ਲੱਖ ਰੁਪਈਆ ਮੈਂ ਆਪਣੇ ਵੱਲੋਂ ਪਰਸਨਲ ਦਵਾਂਗਾ।
ਹਾਂਜੀ।
ਤੁਹਾਡਾ 4 ਲੱਖ ਰੁਪਈਆ ਆਪਾਂ ਬੈਂਕ ਜਮ੍ਹਾਂ ਕਰਾ ਦਾਂਗੇ।
4 ਲੱਖ ਰੁਪਏ ਦੀ ਉਹਨਾਂ ਦੀ ਜਿਹੜੀ FD ਕਰਵਾਈ ਗਈ, ਅਤੇ FD ਕਰਵਾ ਕੇ ਜਿਹੜਾ ਉਹਨਾਂ ਦਾ ਮੰਥ ਦਾ 3000 ਰੁਪਇਆ ਆਉਂਦਾ ਰਹੂਗਾ ਹੁਣ ਅਤੇ ਬੈਂਕ ਦੇ ਵਿੱਚ।
ਮੈਂ ਫਿਰ ਬੈਂਕ 'ਚ ਸਰਚ ਕੀਤੀ, ਮੈਂ ਕਿਹਾ ਕਿਹੜਾ ਬੈਂਕ ਹੈ ਜਿਹੜਾ FD ਦੇ ਵੱਧ ਤੋਂ ਵੱਧ ਇੰਟਰਸਟ ਦੇਗਾ, ਤੇ ICICI, HDFC ਲਿਖਿਆ ਸੀ ਕਿ ਉਹਦੀ FD ਕਰਾ ਦਾਂਗੇ।
ਜੀ। ਹਾਂਜੀ।
ਉਹਦਾ 3000 ਰੁਪਈਆ ਮਹੀਨੇ ਦਾ ਵਿਆਜ ਆਇਆ ਕਰੂਗਾ, ਉਹ ਤੁਸੀਂ ਖਰਚਾ ਕਰਿਓ।
ਹਾਂਜੀ।
ਅਤੇ ਬਾਈ ਜੀ ਬੜਾ ਮਾੜਾ ਹੋਇਆ, ਪਰ ਮੈਂ ਤੁਹਾਨੂੰ ਕਹਿ ਚੁੱਕਾ, ਵੀਡੀਓ ਤੁਸੀਂ ਵੀਡੀਓ ਜਾ ਕੇ ਜ਼ਰੂਰ ਦੇਖੋ ਇੱਕ ਵਾਰੀ ਆਪਣੀ ਸਕਰੀਨ 'ਤੇ। ਅਪੋਸਟਲ ਜੋ ਗਹਿਰੇ ਭੇਤ ਦੇ ਰਾਜ਼ ਉਹ ਜਿਹੜੇ 2018 'ਚ, 19 'ਚ, 16 'ਚ, 15 'ਚ ਜਿਹੜੇ ਉਹ ਕਰ ਚੁੱਕੇ ਨਾ ਅੱਜ ਤੱਕ, ਉਹ ਇਸ ਵੀਡੀਓ 'ਚ ਸਾਰੇ ਖੋਲ੍ਹੇ ਹੋਏ ਨੇ। ਇਹ ਚੀਜ਼ਾਂ ਕਦੇ ਨਹੀਂ ਉਹਨਾਂ ਨੇ, ਮੈਂ ਕਹਿੰਦਾ ਬਹੁਤ ਪਹਿਲਾਂ ਦੀਆਂ ਸ਼ੁਰੂ ਕੀਤੀਆਂ ਹੋਈਆਂ। ਇੱਕ ਗੱਲ ਕਹਿੰਦੇ ਹੁੰਦੇ ਅਪੋਸਟਲ ਅੰਕੁਰ ਨਰੂਲਾ ਕਹਿੰਦੇ ਤੁਸੀਂ ਮੇਰੀ ਕਾਪੀ ਕਰ ਲਓ, ਜਿੰਨੀ ਮਰਜ਼ੀ ਕਰ ਲਓ, ਕੱਪੜੇ ਕਾਪੀ ਕਰ ਲਓ, ਭਾਵੇਂ ਪੁਲਪਿਟ ਕਾਪੀ ਕਰ ਲਓ, ਪਰ ਮੈਨੂੰ ਕਦੇ ਬੀਟ ਨਹੀਂ ਕਰ ਸਕਦੇ ਤੁਸੀਂ, ਕਦੇ ਵੀ ਨਹੀਂ ਬੀਟ ਕਰ ਸਕਦੇ। ਦੁਬਾਰੇ ਜੰਮ ਜੰਮ ਆ ਜਾਓ ਤਾਂ ਵੀ ਬੀਟ ਨਹੀਂ ਕਰ ਸਕਦੇ। ਤੇ ਇਹੀ ਖਾਸੀਅਤ ਉਸ ਬੰਦੇ ਦੇ ਵਿੱਚ, ਤੇ ਜਿਹੜੀ ਦੁਨੀਆ ਸਲਾਮ ਕਰਦੀ ਆ, ਜਿਹਨੂੰ ਲੱਖਾਂ ਲੋਕ, ਕਰੋੜਾਂ ਲੋਕ ਸਲਾਮ ਕਰਦੇ ਆ, ਕੈਨੇਡਾ ਅਮਰੀਕਾ ਵਾਲੇ। ਕੈਨੇਡਾ 'ਚ ਕਰੂਸੇਡ ਆ ਹੁਣ, ਤੇ ਤੁਹਾਨੂੰ ਦੱਸ ਦੇਣਾ ਕੈਨੇਡਾ ਵਾਲਿਓ ਤਿਆਰ ਹੋ ਜਾਓ, ਰੈਡੀ ਹੋ ਜਾਓ। ਮਿਲਦੇ ਅਗਲੀ ਵੀਡੀਓ 'ਚ, ਧੰਨਵਾਦ।
ਤੇ ਤੁਸੀਂ ਮੇਰਾ ਨੰਬਰ ਲੈ ਜਾਣਾ ਤੇ ਜਦੋਂ ਮਰਜ਼ੀ ਮੈਨੂੰ ਫੋਨ ਕਰਨਾ ਤੇ ਮੈਨੂੰ ਦੱਸ ਦੇਣਾ ਕਿ ਮੈਨੂੰ ਚਾਹੀਦਾ ਕੀ ਹੈ। ਤੁਹਾਨੂੰ ਸ਼ਾਪਿੰਗ ਚਾਹੀਦੀ ਆ, ਸੂਟ ਚਾਹੀਦੇ ਆ, ਕੱਪੜੇ ਚਾਹੀਦੇ ਆ, ਮਿਠਾਈ ਚਾਹੀਦੀ ਆ, ਕੁਝ ਵੀ ਚਾਹੀਦਾ, ਸਦਾ ਤੁਹਾਡੇ ਨਾਲ ਰਵਾਂਗੇ ਆਪਾਂ, ਠੀਕ ਆ?